ਨਿਮਰ, ਇਹ ਪੁੱਤ ਨਿਮਰ, ਇਹ ਨਿਮਰ, ਮੈਨੂੰ ਪਾਣੀ ਦਿਓ ਪੁੱਤ।
ਆ ਲਓ ਪਾਣੀ।
ਮੈਨੂੰ ਭੁੱਖ ਲੱਗੀ ਪੁੱਤ, ਰੋਟੀ ਵੀ ਦੇ ਜਾਈਂ।
ਰੋਟੀ ਵੀ ਦੇ ਦਿੰਨੀ ਆ।
ਦੇ ਜਾ।
ਬੀਬੀ, ਕੀ ਹੋਇਆ?
ਪੁੱਤ, ਠੀਕ ਨਹੀਂ ਆ ਮੈਂ।
ਬੀਬੀ, ਤੁਸੀਂ ਦਵਾਈ ਖਾਧੀ ਆ?
ਖਾਧੀ ਆ ਪੁੱਤ, ਖਾਧੀ ਆ।
ਆ ਲਓ ਫੜੋ ਰੋਟੀ। ਤੂੰ ਕੀ ਇੱਥੇ ਬੈਠਾ ਕਰਦਾ ਵਾ? ਬਿਮਾਰ ਹੋਣਾ, ਚੱਲ ਇੱਧਰ।
ਪੁੱਤ, ਮੇਰੀਆਂ ਅੱਖਾਂ 'ਚ ਦਾਰੂ ਵੀ ਪਾ ਜਾਂਦੀ।
ਰੁਕੋ ਰੁਕੋ ਰੁਕੋ।
ਹਾਂ, ਦੱਸ ਕੀ ਗੱਲ ਆ?
ਮਾਤਾ ਦੇ ਦਾਰੂ ਪਾ ਜਾਓ।
ਯਾਰ, ਮੈਂ ਪੈਲੀ ਬਾਹੁਣ ਚੱਲਾ ਵਾਂ, ਤੂੰ ਦਾਰੂ ਨਹੀਂ ਪਾ ਸਕਦੀ ਦੱਸ?
ਮੈਂ ਪਾਵਾਂ? ਬਿਮਾਰ ਹੋਣਾ ਮੈਂ, ਸਾਰਾ ਦਿਨ ਖਾਉਂ ਖਾਉਂ ਕਰਦੀ ਰਹਿੰਦੀ।
ਯਾਰ, ਮੈਂ ਮਾਤਾ ਦੇ ਨਾਲ ਹਰ ਟਾਈਮ ਮੈਂ ਰਹਿਣਾ ਨਾਲ ਉਹਦੇ, ਮੈਂ ਇੰਨੀ ਸੇਵਾ ਕਰਦਾ, ਲਾਗੇ ਰਹਿਣਾ ਯਾਰ, ਮੈਨੂੰ ਕੁਝ ਨਹੀਂ ਹੁੰਦਾ, ਤੈਨੂੰ ਕੀ ਹੋ ਜਾਣਾ ਯਾਰ? ਇਹ ਹੁਸਨ, ਇਹ ਜਵਾਨੀ, ਇਹ ਸਾਰਾ ਕੁਝ ਇੱਥੇ ਰਹਿ ਜਾਣਾ ਵਾ। ਇਹ ਟਾਈਮ ਹਰ ਇੱਕ ਤੇ ਆਉਂਦਾ। ਪਤਾ ਨਹੀਂ ਯਾਰ ਤੂੰ ਕੀ ਸੋਚਦੀ ਆ। ਲਿਆ ਮਾਤਾ, ਮੈਂ ਪਾ ਲਾਂ ਦਾਰੂ।
ਪੁੱਤ, ਨਿਮਰ ਨੂੰ ਕਿਹਾ ਸੀ, ਉਹ ਨਹੀਂ ਆਈ ਪਾਉਣ ਦਾਰੂ।
ਮਾਤਾ, ਤੁਹਾਨੂੰ ਪਤਾ ਹੀ ਆ ਕਿੱਦਾਂ ਦੀ ਹੈਗੀ ਆ ਉਹ।
ਜੱਪ ਪੁੱਤ, ਜੱਪ।
ਹਾਂਜੀ ਮੰਮੀ।
ਪੁੱਤ, ਮੈਨੂੰ ਰੋਟੀ ਲਿਆ ਦਿੰਦਾ, ਦਵਾਈ ਖਾਣੀ ਸੀ ਮੈਂ।
ਹਲੋ ਮੰਮਾ, ਰੋਟੀ।
ਪੁੱਤ, ਮੂੰਹ ਕਿਉਂ ਬੰਨਿਆ ਵਾ? ਰੋਟੀ ਥੱਲੇ ਕਿਉਂ ਰੱਖੀ ਆ?
ਮੈਂ ਤੁਹਾਡੇ ਲਾਗੇ ਨਹੀਂ ਆਉਣਾ, ਤੁਸੀਂ ਠੀਕ ਨਹੀਂ ਹੋ, ਮੈਂ ਵੀ ਬਿਮਾਰ ਹੋਣਾ ਵਾ।
ਪੁੱਤ, ਇਦਾਂ ਨਹੀਂ ਹੁੰਦਾ ਹੁੰਦਾ।
ਤੁਸੀਂ ਵੀ ਦਾਦੀ ਮੰਮਾ ਲਾਗੇ ਨਹੀਂ ਜਾਂਦੇ ਸੀ। ਮੰਮਾ, ਅਲਬ ਤੁਹਾਡੇ ਵਰਗਾ ਹੈ ਨਹੀਂ ਆ, ਤੁਸੀਂ ਵੀ ਏਦਾਂ ਦਾਦੀ ਨਾਲ ਨਾ ਕਰਿਆ ਕਰੋ।
ਪੁੱਤ, ਤੂੰ ਸਹੀ ਕਿਹਾ, ਮਾੜਾ ਟਾਈਮ ਕਿਸੇ ਨੂੰ ਦੱਸ ਕੇ ਨਹੀਂ ਹੁੰਦਾ। ਕੁਦਰਤ ਸਭ ਦੇਖਦੀ ਆ, ਸਭ ਦਾ ਹਿਸਾਬ ਕਿਤਾਬ ਇੱਥੇ ਹੀ ਹੁੰਦਾ। ਅੱਜ ਰੱਬ ਨੇ ਮੈਨੂੰ ਵੀ ਦਿਖਾ ਦਿੱਤਾ ਜੋ ਮੈਂ ਤੇਰੀ ਦਾਦੀ ਨਾਲ ਕਰਦੀ ਸੀ।
ਯਾਦ ਰੱਖਿਓ, ਜੋ ਬੀਜੋਗੇ ਉਹੀ ਵੱਢੋਗੇ। ਰੱਬ ਸਾਰਾ ਕੁਝ ਦੇਖਦਾ ਏ।